ਸੁਖਬਰ ਖੰਨਾ ਤੋਂ ਜਿੱਥੇ ਕੀ ਸ਼ਹਿਰ ਦੇ ਵੱਖ-ਵੱਖ ਚੌਂਕਾਂ ਦੇ ਵਿੱਚ ਲਗਾਏ ਗਏ ਪਰਮਨੈਂਟ ਡਿਵਾਈਡਰਸ ਦਾ ਰਸਮੀ ਤੌਰ ਤੇ ਉਦਘਾਟਨ ਵੀ ਕੀਤਾ ਤੇ ਨਿਰਖਣ ਵੀ ਕੀਤਾ ਗਿਆ। ਸੋ ਦੱਸ ਦੇ ਕਿ ਉਦਘਾਟਨ ਐਸਐਸਪੀ ਖੰਨਾ ਡਾਕਟਰ ਜੋਤੀ যাদব ਬੈਂਸ ਤੇ ਵੱਲੋਂ ਕੀਤਾ। ਇਸ ਮੌਕੇ ਸਾਰੇ ਹੀ ਟ੍ਰੈਫਿਕ ਮੁਲਾਜ਼ਮ ਅਤੇ ਸ਼ਹਿਰ ਵਾਸੀ ਮੌਜੂਦ ਸਨ। ਇਸ ਮੌਕੇ ਐਸਐਸਪੀ ਆਦਮ ਨੇ ਦੱਸਿਆ ਕਿ ਇਹ ਉਪਰਾਲਾ ਸ਼੍ਰੀ ਗਣੇਸ਼ ਐਡੀਬਲ ਆਇਲ ਫੈਕਟਰੀ ਨੇ ਸੀਐਸਆਰ ਸਕੀਮ ਤਹਿਤ ਕੀਤਾ ਹੈ। ਤੇ ਟ੍ਰੈਫਿਕ ਪੁਲਿਸ ਦਾ ਸਹਿਯੋਗ ਕੀਤਾ। ਇਸਨਾਲੇ ਸ਼ਹਿਰ ਦੇ ਵਿੱਚ ਟ੍ਰੈਫਿਕ ਸਮੱਸਿਆ ਦੂਰ ਹੋਵੇਗੀ ਇਸ ਮੌਕੇ ਡੀਐਸਪੀ ਕਰਮਵੀਰ ਸਿੰਘ ਤੂਰ ਨੇ ਦੱਸਿਆ ਕਿ ਇਸ ਕੰਮ ਦੇ ਵਿੱਚ ਪ੍ਰਾਈਵੇਟ ਸੰਸਥਾਵਾਂ ਪੁਲਿਸ ਮੁਲਾਜ਼ਮ ਅਤੇ ਨੈਸ਼ਨਲ ਹਾਈਵੇ ਨੇ ਵੀ ਸਹਿਯੋਗ ਦਿੱਤਾ ਹਾਂ ਜੀ ਅੱਜ ਅਸੀਂ ਸਾਰੇ ਕੇ ਸਾਰੇ ਅੱਜ ਮੀਡੀਆ ਸਾਥੀਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਖੰਨਾ ਦੀ ਟ੍ਰੈਫਿਕ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਹੈ ਜਿਨਾ ਦਾ ਪੂਰਾ ਸੁਪਰਵੀਜ਼ਨ ਐਸਪੀ ਪੀਬੀਆਈ ਆਰ ਡੀਐਸਪੀ ਟ੍ਰੈਫਿਕ ਤੇ ਡੀਐਸਪੀ ਹੈਡਕ quarters ਕਾਰਜ ਸਿਖਿ ਜਿਨਾ ਦੇ ਨਾਲ ਪੂਰੀ ਟ੍ਰੈਫਿਕ ਵਿੰਗ ਜਿਨਨੇ ਵੀ ਸਾਡੇ ਚੌਕ ਹੈ ਖੰਨਾ ਸ ਸ਼ਹਿਰ ਦੇ ਉਥੇ ਕਿਉਂਕਿ ਜੀਟੀ ਰੋਡ ਦੇ ਉੱਪਰ ਟ੍ਰੈਫਿਕ ਆ ਕੇ ਮਰਜ ਹੁੰਦੀ ਹੈ ਤੇ ਇੱਥੇ ਟ੍ਰੈਫਿਕ ਜਦੋਂ ਮਰਜ ਹੁੰਦੀ ਹੈ ਤਾਂ ਉਥੇ ਟ੍ਰੈਫਿਕ ਜੈਮ ਵਗੈਰਾ ਦਾ ਇਸ਼ੂ ਰਹਿੰਦਾ ਸੀਗਾ ਤੇ ਅ ਅੱਜ ਅਸੀਂ ਗਣੇਸ਼ ਐਡੀਬਲ ਜੋ ਗਰੁੱਪ ਹੈ ਉਨਾਦੀ ਕਰਟਸੀ ਸੀਐਸਆਰ ਇਨੀਸ਼ੀਏਟਿਵ ਦੇ ਅੰਡਰ ਉਹਨਾਂ ਨੇ ਟ੍ਰੈਫਿਕ ਪੁਲਿਸ ਦੀ ਮਦਦ ਕੀਤੀ ਹੈਗੀ ਤੇ ਜਿੱਨੇ ਵੀ ਚੌਕ ਹੈ ਇੱਥੇ ਟ੍ਰੈਫਿਕ ਨੂੰ ਡਿਵਾਈਡ ਕਰਨ ਦੇ ਲਈ ਇੱਥੇ ਪਰਮਨੈਂਟ ਡਿਵਾਈਡਰਸ ਜੋ ਲਾਏ ਗਏ ਹੈ ਰਿਫਲੈਕਟਿਵ ਰਿਫਲੈਕਟਿਵ ਉਹਨਾਂ ਦੇ ਉੱਪਰ ਪੇਂਟ ਕੀਤਾ ਗਿਆ ਤੇ ਸਾਈਨ ਬੋਰਡਸ ਵਗੈਰਾ ਉਹਨਾਂ ਨੇ ਲਵਾਏ ਹੈ ਸੋ ਥੈਟ ਜੋ ਟ੍ਰੈਫਿਕ ਮਰਜ ਹੋਣ ਕਰਕੇ ਜੋ ਇੱਕ ਐਕਸੀਡੈਂਟ ਹੋਣ ਤੇ ਇੱਕ ਉਹ ਅੰਦੇਸ਼ਾ ਰਹਿੰਦਾ ਹੈਗਾ ਇੱਕ ਬਣਿਆ ਰਹਿੰਦਾ ਹੈਗਾ ਇੱਕ ਪੋਟੈਂਸ਼ੀਅਲ ਇਨ ਜਗ੍ਹਾ ਦਾ ਸੀਗਾ ਉਹਨੂੰ ਕਵਰ ਕਰਦੇ ਹੋਏ ਅੱਜ ਸਾਰੇ ਕੇ ਸਾਰੇ ਚੌਕਸ ਨੂੰ ਕਵਰ ਕੀਤਾ ਹੈ ਤੇ ਬਹੁਤ ਵਧੀਆ ਟ੍ਰੈਫਿਕ ਪੁਲਿਸ ਦਾ ਇਹ ਇਨੀਸ਼ੀਏਟਿਵ ਆਈ ਥਿੰਕ ਰਹੇਗਾ ਖੰਨਾ ਨਿਵਾਸੀਆਂ ਨੂੰ ਇਸ ਚੀਜ਼ ਦਾ ਬੜਾ ਬੈਨੀਫਿਟ ਹੋਏਗਾ ਇਸ ਤੋਂ ਪਹਿਲਾਂ ਵੀ ਅਸੀਂ ਪਹਿਲਾਂ ਇੱਕ ਰਿਮੂਵੇਬਲ ਲਾਈਕ ਬੋਰਡਸ ਤੇ ਉਹ ਲਾ ਕੇ ਜੋ ਕੋਨਸ ਹੁੰਦੇ ਉਹਨਾਂ ਦੇ ਰਾਹੀਂ ਅਸੀਂ ਇਸ ਚੀਜ਼ ਨੂੰ ਚੈੱਕ ਵੀ ਕਰ ਚੁੱਕੇ ਸੀਗੇ ਤੇ ਬਹੁਤ ਹੀ ਇਹਨੇ ਇੱਕ ਪੋਜ਼ਿਟਿਵ ਤਰੀਕੇ ਨਾਲ ਟ੍ਰੈਫਿਕ ਨੂੰ ਆਰਗੇਨਾਈਜ਼ ਤੇ ట్రాఫిక్ ਦੀ ਜੋ ਮਰਜਿੰਗ ਵਾਲੀ ਜੋ ਇਸ਼ੂ ਸੀਗਾ ਉਹਨੂੰ ਸੋਲਵ ਕੀਤਾ ਸੀਗਾ ਹੁਣ ਇਹਨੂੰ ਪਰਮਨੈਂਟ ਕਰਤਾ ਗਿਆ ਹੈਗਾ ਤੇ ਗਣੇਸ਼ ਐਡੀਬਲ ਗਰੁੱਪ ਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਕਿ ਉਹਨਾਂ ਨੇ ਸੀਐਸਆਰ ਇਨੀਸ਼ੀਏਟਿਵ ਦੇ ਅੰਦਰ ਖੰਨਾ ਪੁਲਿਸ ਦੀ ਮਦਦ ਕੀਤੀ ਹੈ ਤੇ ਖੰਨਾ ਨਿਵਾਸੀਆਂ ਨੂੰ ਇਸ ਚੀਜ਼ ਦਾ ਮੈਨੂੰ ਅੰਦਰੋਂ ਲੱਗਦਾ ਕਿ ਬਹੁਤ ਬੈਨੀਫਿਟ ਹੋਏਗਾ ਦੇਖੋ ਜੀ ਸਾਡੇ ਐਸਐਸ ਮਾਨਯੋਗ ਐਸਐਸਪੀ ਸਾਹਿਬ ਦੇ ਦੇ ਇਸ ਹਦਾ ਨਿਰਦੇਸ਼ ਤੋਂ ਇਹ ਕਾਫੀ ਮੀਟਿੰਗਾਂ ਕਰ ਕੀਤੀ ਗਈ ਮੀਟਿੰਗ ਕਰਨ ਤੋਂ ਬਾਅਦ ਇੱਕ ਦੋ ਸਾਡੇ ਪ੍ਰਾਈਵੇਟ ਸੰਸਥਾ ਦੇ ਬੰਦੇ ਮਿਲੇ ਉਹਨਾਂ ਨਾਲ ਗੱਲਬਾਤ ਕਰਕੇ ਡਿਵਾਈਡਰ ਰਖਾਏਗੇ ਨੈਸ਼ਨਲ ਹਾਈਵੇ ਦੀ ਮਦਦ ਨਾਲ ਫਿਰ ਇਹਨਾਂ ਨੂੰ ਪੇਂਟ ਕਰਾਏਗਾ ਤਾਂ ਸਾਈਨ ਬੋਰਡ ਵੀ ਲਗਾਏਗੇ ਉਸ ਤੋਂ ਬਾਅਦ ਸਾਡੇ ਨੈਸ਼ਨਲ ਹਾਈਵੇ ਤੇ ਜਿੰਨੇ ਵੀ ਟੋਏ ਸੀ ਨੈਸ਼ਨਲ ਹਾਈਵੇ ਦੇ ਸਹਿਯੋਗ ਨਾਲ ਉਹ ਵੀ ਸਾਰੇ ਭਰ ਆਏਗੇ इस करके ना काफी प्राइवेट संस्था में शो किया लेकिन साड़ी ट्रैफिक पुलिस दिन रात मेहनत करके भी कोई जान मान दी नुकसान ना हो इस करके सा ट्रैफिक पुलिस दिन रात बढ़िया ड्यूटियां कर रही हैं। देखो जी लाइटा का तो एक अपना ललेड़ी चौक पर प्रॉब्लम आ रही है वो आपको ईओ ने लिख के भेजा हुआ है वो करें जल्द ही ठीक की जाएगी ਜਿਹੜੀ ਕੈਮਰਾ ਸਾਡੇ ਲੱਗੇ ਨੇ ਹਾਲੇ ਸਾਨੂੰ ਉੱਪਰ ਤੋਂ ਕੋਈ ਇੰਟੀਮੇਸ਼ਨ ਨਹੀਂ ਆਈਗੀ ਜਦੋਂ ਇੰਟੀਮੇਸ਼ਨ ਆਊਗੀ ਸਾਨੂੰ ਅਸੀਂ ਦੱਸ ਦਵਾਂਗੇ ਤੁਹਾਨੂੰ ਸਰ ਲੈਟਰ ਠੀਕ ਹੋਣ ਤੋਂ ਬਾਅਦ ਜਲਦੀ ਕਰਾ ਹੋ ਜੇਗੀ ਇਹਦਾ ਕੀ ਕਾਰਨ ਹੈ ਇਸ ਦਾ ਕਾਰਨ ਕੁਝ ਨਹੀਂ ਹੁੰਦਾ ਕਈ ਵਾਰ ਕੋਈ ਵਾਇਰਿੰਗ ਵਗੈਰਾ ਹੋਦੇ ਉੱਪਰ ਥੱਲੇ ਹੋ ਜਾਂਦੀ ਕਈ ਵਾਰ ਕੋਈ ਸਰਾਰਤੀ ਆਂਸਰ ਵੀ ਕਰ ਦਿੰਦਾ ਸਰਾਰਤੇ ਦੂਸ਼ ਕਰਕੇ ਵੀ ਹੋ ਜਾਂਦੀ ਆਦਰਵਾਇਜ਼ ਕੋਈ ਪ੍ਰੋਬਲਮ ਨਹੀਂ ਆਉਂਦੀ ਨਹੀਂ ਹਮ ਲੋਕਾਂ ਨੂੰ ਕੀ ਯਕੀਨ ਕਰਨਾ ਚਾਹੋਗੇ ਕਿਉਂਕਿ ਕਾਫੀ ਲੋਕ ਜਿਹੜੇ ਟ੍ਰੈਨਿੰਗ ਵੀ ਕੀਤੀ ਔਰ ਹੰਮਣਾ ਕਰ ਦਿੰਦੇ ਨੇ ਉਹਨਾਂ ਨੂੰ ਕੀ ਅਪੀਲ ਹੋ ਸਕਦੀ ਹੈ ਦੇਖੋ ਜੀ ਹੁਣ ਫੈਸਟੀਵਲ ਦਾ ਸੀਜ਼ਨ ਚੱਲ ਪਿਆ ਹੁਣ ਦਸਹਿਰਾ ਦੀਵਾਲੀ ਅੱਗੇ ਕਾਫੀ ਫੈਸਟੀਵਲ ਆਂਦੇ ਨੇ ਲੋਕ ਦੇਖੋ ਸ਼ੋਪਿੰਗ ਕਰਨ ਵੀ ਆਂਦੇ ਨੇ ਉਹਨਾਂ ਨੂੰ ਸਾਰਿਆਂ ਨੇ ਇਹ ਅਪੀਲ ਹੈ ਕਿ ਆਪਣੀ ਗੱਡੀਆਂ ਪਾਰਕਿੰਗ ਚਲਾਣ ਜਿਸ ਤੇ ਨਾ ਕਿਸੇ ਵੀ ਕਿਸੇ ਵੀ ਆਪਣੇ ਮਤਲਬ ਆਨ ਜਾਣ ਮੇ ਬੇਗਨਾ ਪਾਇਆ ਜਾਏ ਇਸ ਕਰਕੇ ਸਾਰੇ ਨੇ ਰਿਕੁਐਸਟ ਹੈ ਕਿ ਆਪਣੀ ਟ੍ਰੈਫਿਕ ਦੀ ਸਮੱਸਿਆ ਨਾ ਆਪ ਹੀ ਆਪਾ ਦੂਰ ਕਰ ਸਕਦੇ ਨਾ ਕਿ ਕੋਈ ਦੂਜਾ ਨਹੀਂ ਕਰ ਸਕਦਾ ਸਹੀ ਜਾਣੇ ਅਜੇ ਵੀ ਪਰਚਰ ਹੋ ਹੋਰਨ ਵਾਲੀ ਬੱਟੇ ਨੇ ਤੇ ਮਾਰ ਦਿੰਦੇ ਨੇ ਉਹਨਾਂ ਵਾਸਤੇ ਦੇਖੋ ਜੀ ਅਸੀਂ ਕਾਫੀ ਪਹਿਲੇ ਵੀ ਕਾਫੀ ਸੜਕ ਚਲਾਇ ਸੀਗਾ ਪ੍ਰੋਲੌਗ ਹੁਣ ਫਿਰ ਦੁਬਾਰਾ ਤੋਂ ਆਪੇ ਆਪਾਂ ਨੂੰ ਨਤ ਪਾਣ ਵਾਸਤੇ ਫਿਰ ਦੁਬਾਰਾ ਤੋਂ ਉਹਨਾਂ ਦੇ ਤਲਾਣ ਵੀ ਕੀਤੇ ਜਾਣਗੇ ਔਰ ਨਾਲ ਬੰਦੀ ਕਾਰਵਾਈ ਵੀ ਕੀਤੀ ਜਾਊਗੀ ਸਰ ਲੋਕ ਲਾਈਟ ਵੀ ਕਰਦੇ ਨੇ ਜਿੱਦਾਂ ਆਪ ਕੋਲ ਸਾਰੀਆਂ ਉਹਨਾਂ ਦਾ ਵੀ ਦੇਖੋ ਜੀ ਕਈ ਵਾਰ ਕਈ ਵਾਰ ਇਹ ਹੁੰਦਾ ਕਿ ਜਦੋਂ ਆਪਾਂ ਵਿੱਚ ਆ ਜਾਂਦੇ ਆ ਤਾਂ ਲਾਈਟ ਹੋ ਜਾਂਦੀ ਹੈ ਉਹ ਤਾਂ ਮਜਬੂਰੀ ਬਣ ਜਾਂਦੀ ਨਹੀਂ ਤਾਂ ਅਦਰਵਾਈਜ਼ ਤੁਸੀਂ ਦੇਖੋਗੇ ਤਕਰੀਬਨ ਰੈੱਡ ਲਾਈਟ ਬਹੁਤ ਘੱਟ ਜਮ ਹੋ ਰਹੀ ਹੈ ਜਿਵੇਂ ਪਹਿਲੇ ਜਿੱਥੇ ਉਹਨਾਂ ਕੈਮਰੇ ਲੱਗ ਗਏ ਉਹਨਾਂ ਦੀ ਰਿਕਾਰਡਿੰਗ ਵੀ ਹੋ ਜਾਂਦੀ ਹੈ ਇਸ ਕਰਕੇ ਨਾ ਹੁਣ ਬਹੁਤ ਕੰਮ ਘਟ ਗਿਆ ਰੋਂਗ ਸਾਈਡ ਤੋਂ ਵੀ ਕਈ ਜਾਂਦੇ ਨੇ ਰੋਡ ਸਾਈਡ ਜਾਂਦੇ ਉਹਨਾਂ ਵਾਸਤੇ ਤੇ ਇਹ ਹੀ ਹੈ ਕਿ ਬਈ ਦੇਖੋ ਅਗਰ ਜਿੱਦਣ ਫਸ ਕੇ ਕੋਈ ਐਕਸੀਡੈਂਟ ਵੀ ਹੋ ਗਿਆ ਨਾਲ ਪਰਚਾ ਵੀ ਦਰਜ ਹੋਗਾ ਉਹਨਾਂ ਦੇ ਖਿਲਾਫ ਤਾਂ ਇਹ ਨਾ ਰੋਡ ਸਾਈਡ ਜਾਣ ਆਪਣੀ ਵੀ ਜਾਨ ਕੋ ਖਤਰਾ ਹੈ ਤੇ ਦੂਜੇ ਦੀ ਜਾਨ ਨੂੰ ਖਤਰਾ ਹੈਗਾ ਸਾਰਿਆਂ ਨੂੰ اپੀਲ ਹੈ ਕਿ ਦੇਖੋ ਆਪਾਂ ਆਪ ਸੁਰੱਖਿਤ ਰਹੀਏ ਤਾਂ ਦੂਜਿਆਂ ਨੂੰ ਵੀ ਸੁਰੱਖਿਤ ਰੱਖੀਏ